ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ, ਆਮ ਆਦਮੀ ਪਾਰਟੀ ਦੇ ਖਿਲਾਫ ਵੱਡੀ ਬਗਾਵਤ ਸ਼ੁਰੂ ਹੋ ਗਈ ਹੈ। ਜੇਕਰ ਗੱਲ ਕਰੀਏ ਤਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਖਿਲਾਫ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਤੇ ਮਨੀਸ਼ ਸਿਸੋਦੀਆ ਦੇ ਖਿਲਾਫ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਆਪਦੇ ਵਿਧਾਇਕ ਹੀ ਖੜੇ ਹੋ ਗਏ ਨੇ। ਵੱਡੇ ਸਵਾਲ ਕੀਤੇ ਜਾ ਰਹੇ ਨੇ ਕਿ ਜਦੋਂ ਜਦੋਂ ਵੀ ਪੰਜਾਬ ਦੇ ਵਿੱਚ ਕੋਈ ਸੰਬੋਧਨ ਹੁੰਦਾ ਹੈ ਜਾਂ ਫਿਰ ਰੈਲੀਆਂ ਹੁੰਦੀਆਂ ਤਾਂ ਪਹਿਲੇ ਆਧਾਰ ਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਤੇ ਮਨੀਸ਼ ਸਿਸੋਦੀਆ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪਹੁੰਚ ਜਾਂਦੇ ਨੇ। ਲੇਕਿਨ ਅੱਜ ਪੰਜਾਬ ਹੜ੍ਹਾਂ ਦੀ ਮਾਰ ਝੱਲ ਰਿਹਾ ਹੈ, ਲੇਕਿਨ ਇਹ ਤਿੰਨੇ ਦਿਖਾਈ ਨਹੀਂ ਦੇ ਰਹੇ। ਪੰਜਾਬ ਦੇ ਪੈਸੇ ਉੱਤੇ ਹੀ ਐਸ਼ ਕੀਤੀ ਗਈ, ਪੰਜਾਬ ਦੇ ਪੈਸੇ ਦੇ ਉੱਤੇ ਹੀ ਆਨੰਦ ਮਾਣਿਆ ਗਿਆ, ਪੰਜਾਬ ਦੇ ਪੈਸੇ ਤੇ ਹੀ ਪੈਟਰੋਲ ਬਾਲ-ਬਾਲ ਕੇ ਗੱਡੀਆਂ ਉੱਤੇ ਚੜ੍ਹੇ ਤੇ ਪੰਜਾਬ ਦੇ ਪੈਸੇ ਦੇ ਹੀ ਕੋਠੀਆਂ ਤੇ ਰਾਜ ਕਰ ਰਹੇ ਨੇ। ਲੇਕਿਨ ਅੱਜ ਜਿਹੜੇ ਲੋਕ ਪੰਜਾਬ ਦੇ ਬੜੇ ਔਖੇ ਹੋਏ ਬੈਠੇ ਨੇ, ਜਿੱਥੇ ਪਾਣੀ ਦੀ ਵੱਡੀ ਮਾਰ ਪੈ ਰਹੀ ਹੈ, ਲੇਕਿਨ ਆਮ ਆਦਮੀ ਪਾਰਟੀ ਦਾ ਇੱਕ ਵੀ ਜਿਹੜਾ ਹੈ ਹਾਈ ਕਮਾਂਡ ਦੇ ਵਿੱਚੋਂ ਦਿਖਾਈ ਨਹੀਂ ਦੇ ਰਿਹਾ। ਜਿੱਥੇ ਪੰਜਾਬ ਦੇ ਮੁੱਖ ਮੰਤਰੀ ਨੂੰ ਤਾਂ ਲੱਖ ਕਰੋੜਾਂ ਤੋਂ ਵੀ ਜ਼ਿਆਦਾ ਲਾਹਨਤਾਂ ਪੈ ਰਹੀਆਂ ਨੇ, ਲੇਕਿਨ ਜਿਹੜੇ ਸੁਪਰੀਮੋ ਅਰਵਿੰਦ ਕੇਜਰੀਵਾਲ ਸੀ ਉਹ ਕਿੱਥੇ ਨੇ? ਜਿੱਥੇ ਜਿੱਥੇ ਵੱਡਾ ਆਮ ਆਦਮੀ ਪਾਰਟੀ ਦੇ ਹਰਮੀਤ ਜਿਹੜੇ ਨੇ ਉਹਨਾਂ ਦਾ ਵੀ ਜਿਹੜਾ ਬਿਆਨ ਨਿਕਲ ਕੇ ਸਾਹਮਣੇ ਆਇਆ ਕਿ ਅਸੀਂ ਇਹ ਹੜ੍ਹਾਂ ਦੀ ਪਹਿਲਾਂ ਹੀ ਸਥਿਤੀ ਦੱਸ ਦਿੱਤੀ ਗਈ ਸੀ ਕਿ ਸਾਡੇ ਹੜ੍ਹਾਂ ਦੀ ਵੱਡੀ ਮਾਰ ਪੈਂਦੀ ਹੈ, ਲੇਕਿਨ ਸਾਨੂੰ ਪੁਲਾਂ ਤੱਕ ਦੀ ਵੀ ਅਰੇਂਜਮੈਂਟ ਕਰਕੇ ਨਹੀਂ ਦਿੱਤਾ ਗਿਆ। ਜਿੱਥੇ ਨਰੇਸ਼ ਕਟਾਰੀਆ ਦਾ ਵੀ ਆਇਆ ਕਿ ਅਸੀਂ ਵੀ ਵਾਰ-ਵਾਰ ਇਹ ਕਹਿੰਦੇ ਸੀਗੇ ਕਿ ਸਾਨੂੰ ਤਾਂ ਸਮਝ ਹੀ ਨਹੀਂ ਆ ਰਹੀ, ਨਰੇਸ਼ ਕਟਾਰੀਆ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਆਪਦੇ ਜਿਹੜੇ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਬਾਰੇ ਕੀ ਬੋਲੀਏ, ਜਦੋਂ ਸਾਡੀ ਕੋਈ ਸੁਣਵਾਈ ਨਹੀਂ ਹੈ, ਅਫਸਰਸ਼ਾਹੀਆਂ ਸਾਡੇ ਸਿਰ ਤੇ ਬਿਠਾਈਆਂ ਹੋਈਆਂ ਨੇ, ਸਾਡੀ ਤਾਂ ਕਿਸੇ ਤਰ੍ਹਾਂ ਦੀ ਸੁਣਵਾਈ ਨਹੀਂ ਹੈ। ਜਿੱਥੇ ਅੰਦਰੋਂ ਅੰਦਰ ਆਮ ਆਦਮੀ ਪਾਰਟੀ ਦੇ ਤੀਹ ਪੈਂਤੀ ਜਿਹੜੇ ਨੇ ਵਿਧਾਇਕ ਜਿਹੜੇ ਆਮ ਆਦਮੀ ਪਾਰਟੀ ਦੇ ਖਿਲਾਫ ਹੀ ਖੜੇ ਹੋ ਗਏ ਨੇ, ਉਹਨਾਂ ਵੱਲੋਂ ਜਿਹੜਾ ਹੈ ਸਾਹਮਣੇ ਆ ਕੇ ਨਹੀਂ ਬੋਲਿਆ ਜਾ ਰਿਹਾ, ਲੇਕਿਨ ਦਿਨ ਬ ਦਿਨ ਜਿਹੜੀ ਹੈ ਉਹਨਾਂ ਨੂੰ ਸਥਿਤੀ ਦਿਖਾਈ ਦੇ ਰਹੀ ਹੈ ਕਿ ਆਮ ਆਦਮੀ ਪਾਰਟੀ ਨੂੰ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ 'ਚ ਵੱਡੀ ਮਾਰ ਪੈਣ ਵਾਲੀ ਹੈ। ਇੱਕ ਪਾਸੇ ਅੱਜ ਅੱਜ ਜਿਹਦੀ ਜ਼ਰੂਰਤ ਹੈ ਉਹ ਚੀਜ਼ਾਂ ਅਸੀਂ ਲੋਕਾਂ ਨੂੰ ਪ੍ਰੋਵਾਈਡ ਨਹੀਂ ਕਰਵਾ ਰਹੇ, ਦੇ ਨਹੀਂ ਰਹੇ, ਸਹਿਯੋਗ ਆਮ ਆਦਮੀ ਪਾਰਟੀ ਵੱਲੋਂ ਦਿੱਤਾ ਨਹੀਂ ਜਾ ਰਿਹਾ, ਤਾਂ ਅਸੀਂ ਕਿਹੜੇ ਮੂੰਹ ਨਾਲ ਵੋਟਾਂ ਲੈਣ ਜਾਵਾਂਗੇ? ਕਿਉਂਕਿ ਵੋਟਾਂ ਮੰਗਣ ਲਈ ਤਾਂ ਸਾਨੂੰ ਹੀ ਅੱਗੇ ਲਗਾਇਆ ਜਾਏਗਾ ਆਮ ਆਦਮੀ ਪਾਰਟੀ ਦੇ ਵਿਧਾਇਕ ਮੰਤਰੀਆਂ ਨੂੰ, ਨਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤਾਂ ਆਪ ਗੱਡੀ 'ਚ ਬਹਿ ਗਏ ਤੇ ਤੀਰ ਛੱਡਣੇ ਸ਼ੁਰੂ ਕਰਤੇ, ਉਹ ਤੀਰ ਹੁਣ ਕੰਮ ਨਹੀਂ ਆਉਣੇ।
ਕਿਉਂਕਿ ਪੰਜਾਬ ਦੇ ਵਿੱਚ ਜਿਹੜੇ ਵਿਧਾਇਕ ਮੰਤਰੀ ਤੁਸੀਂ ਖੜੇ ਕੀਤੇ ਨੇ, ਉਹਨਾਂ ਲੋਕਾਂ ਨੇ ਜਦੋਂ ਲੋਕਾਂ ਦੇ ਘਰਾਂ ਜਾ ਕੇ ਵੋਟਾਂ ਮੰਗੀਆਂ ਤੇ ਛਿੱਤਰ ਉਹਨਾਂ ਦੇ ਮੂੰਹ ਤੇ ਪੈਣੇ ਨੇ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਤਾਂ ਜਿੰਨੀ ਲੁੱਟ ਖਸੁੱਟ ਕਰਨੀ ਹੋਏਗੀ ਉਹ ਕਰ ਲਈ ਹੋਏਗੀ, ਕਿਉਂਕਿ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਵੱਲੋਂ ਵੀ ਜੇ ਲੈਂਡ ਪੂਲਿੰਗ ਦਿੱਤੀ ਗਈ, ਸ਼ਾਇਦ ਉਹ ਨੀਤੀ ਨਹੀਂ ਅਪਣਾਈ ਗਈ ਕਿਸਾਨਾਂ ਵੱਲੋਂ, ਉਸ ਚੀਜ਼ ਦਾ ਬਦਲਾ ਲਿਆ ਜਾ ਰਿਹਾ ਹੈ। ਲੇਕਿਨ ਤੀਹ ਤੋਂ ਪੈਂਤੀ ਵਿਧਾਇਕ ਅੰਦਰੋਂ ਅੰਦਰ ਹੀ ਇਹਨਾਂ ਗੱਲਾਂ ਦੀ ਜਿੱਦੋ ਜਿੱਦੀ ਛਿੜ ਗਏ ਨੇ ਕਿ ਆਮ ਆਦਮੀ ਪਾਰਟੀ ਦਾ ਜਿਹੜੀ ਗਰਾਊਂਡ ਲੈਵਲ ਦੀ ਰਿਪੋਰਟ ਹੈ ਉਹ ਜ਼ੀਰੋ ਹੋ ਚੁੱਕੀ ਹੈ। ਕਿਤੇ ਕੋਈ ਉਮੀਦ ਸੀ ਕੋਈ ਵੀਹ ਸੀਟਾਂ ਦੀਆਂ, ਦਸ ਸੀਟਾਂ ਦੀਆਂ, ਲੇਕਿਨ ਅੱਜ ਹੁਣ ਜਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਵਿਚਰ ਰਹੀ ਹੈ ਲੋਕਾਂ ਦੇ ਵਿੱਚ, ਕਿਸੇ ਤਰ੍ਹਾਂ ਦੀ ਹੜ੍ਹਾਂ ਦੀ ਸਥਿਤੀ ਨੂੰ ਸੰਭਾਲਣ 'ਚ ਮਦਦ ਨਹੀਂ ਦਿੱਤੀ ਜਾ ਰਹੀ, ਸਹਿਯੋਗ ਨਹੀਂ ਦਿੱਤਾ ਜਾ ਰਿਹਾ, ਖਾਲੀ ਛੁੰਛਣੇ ਵਾਂਗ ਪਿੰਡਾਂ ਦੇ ਵਿੱਚ ਧੱਕੇ ਖਾ ਰਹੇ ਨੇ, ਤਾਂ ਉਹ ਕਿੱਥੋਂ ਮਦਦ ਮਦਦ ਲਈ ਬਾਹਰ ਨਿਕਲੇ ਆਉਣਗੇ, ਕਿੱਥੋਂ ਮਦਦ ਹੁਣ ਦੇ ਦੇਣਗੇ? ਕਿ ਲੋਕਾਂ ਨੇ ਵੀ ਹੁਣ ਠਾਣ ਲਈ ਹੈ ਕਿ ਲੋਕਤੰਤਰ ਵੀ ਜਾਗ ਉਠਾ ਹੈ। ਜਾਗਿਆ ਤੋਂ ਪਹਿਲਾਂ ਹੀ ਸੀ, ਕਿਉਂਕਿ ਸਾਢੇ ਤਿੰਨ ਸਾਲਾਂ 'ਚ ਕੁਛ ਨਹੀਂ ਕਰ ਵਿਖਾਇਆ, ਲੇਕਿਨ ਜਿਸ ਤਰ੍ਹਾਂ ਹੁਣ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿਧਾਇਕ ਆਪਦੇ ਮੂੰਹੋਂ ਹੀ ਬੋਲਣਾ ਸ਼ੁਰੂ ਕਰ ਦਿੱਤਾ ਕਿ ਸਾਨੂੰ ਕਿਸੇ ਤਰ੍ਹਾਂ ਦੀ ਮਦਦ ਨਹੀਂ ਦਿੱਤੀ ਜਾ ਰਹੀ, ਤਾਂ ਇਸ ਤਰੀਕੇ ਨਾਲ ਆਮ ਆਦਮੀ ਪਾਰਟੀ ਖਤਮ ਹੁੰਦੀ ਦਿਖਾਈ ਦੇ ਰਹੀ ਹੈ। ਤਾਂ ਹੁਣ ਇਹਦਾ ਝਟਕਾ ਸਹਿਣ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਤਿਆਰ ਹੋ ਜਾਣ। ਧੰਨਵਾਦ।